ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਡਿਪ*ਰੈੱਸ਼ਨ ਚੋਂ ਨਿਕਲਣ ਦਾ ਮੂਲ ਮੰਤਰ, ਵੀ ਡਿਪ*ਰੈੱਸ਼ਨ ਚੋਂ ਨਿਕਲਣ ਦਾ ਮੂਲ ਮੰਤਰ ਆਪਾਂ ਕਿਵੇਂ ਪੜ੍ਹਨਾ ਹੈਗਾ ਤੇ ਕਿਵੇਂ ਆਪਾਂ ਡਿਪ*ਰੈੱਸ਼ਨ ਦੇ ਵਿੱਚੋਂ ਨਿਕਲਣਾ ਹੈ। ਅੱਜ ਮੇਰੇ ਕੋਲੇ ਦੋਨੇ ਮੀਆਂ ਬੀਬੀ ਆਏ, ਹਸਬੈਂਡ ਵਾਈਫ, ਤਾਂ ਮੈਨੂੰ ਉਹ ਸਵੇਰੇ ਸਵੇਰੇ ਆ ਕੇ ਕਹਿਣ ਲੱਗੇ, ਕਹਿੰਦੇ ਦੀਦੀ ਤੁਸੀਂ ਡਿਪ*ਰੈੱਸ਼ਨ ਚੋਂ ਨਿਕਲਣ ਵਾਸਤੇ ਕੀ ਦਿੰਨੇ ਹੋ, ਕਿਹੜੀ ਦਵਾਈ ਦਿੰਨੇ ਹੋ ਤੁਸੀਂ ਤੇ ਕੀ ਅਗਲੇ ਦਾ ਇਲਾਜ ਕਰਦੇ ਹੋ? ਸਾਡੇ ਕੋਲੇ ਬਹੁਤ ਜਾਣੇ ਦੱਸਦੇ ਆ ਵੀ ਤੁਸੀਂ ਅਗਲੇ ਨੂੰ ਡਿਪ*ਰੈੱਸ਼ਨ ਦੇ ਵਿੱਚੋਂ ਕੱਢ ਦਿੰਦੇ ਹੋ ਮਰੀਜ਼ ਨੂੰ, ਤੁਹਾਡੇ ਕੋਲੇ ਆ ਕੇ ਬੰਦਾ ਮਰੀਜ਼ ਡਿਪ*ਰੈੱਸ਼ਨ ਦੇ ਵਿੱਚੋਂ ਨਿਕਲ ਜਾਂਦਾ। ਦੀਦੀ ਅਸੀਂ ਵੀ ਡਿਪ*ਰੈੱਸ਼ਨ ਦੇ ਮਰੀਜ਼ ਆ ਤੇ ਸਾਨੂੰ ਵੀ ਤੁਸੀਂ ਡਿਪ*ਰੈੱਸ਼ਨ ਦੇ ਵਿੱਚੋਂ ਕੱਢੋ। ਮੈਂ ਫਿਰ ਉਹਨੂੰ ਬਿਠਾਇਆ, ਉਹਨੂੰ ਪਾਣੀ ਪੂਣੀ ਪਿਆਇਆ, ਚਾਹ ਪਾਣੀ ਪਿਆਈ। ਮੈਂ ਕਿਹਾ ਬੇਟਾ ਬੈਠ ਇੱਕ ਵਾਰੀ ਤੂੰ, ਆਪਾਂ ਗੱਲਾਂ ਬਾਤਾਂ ਕਰਦੇ ਆ, ਤੈਨੂੰ ਮੈਂ ਸਾਰਾ ਕੁਝ ਦੱਸਣ ਲੱਗੀ ਆ ਵੀ ਡਿਪ*ਰੈੱਸ਼ਨ ਦੇ ਵਿੱਚੋਂ ਤੂੰ ਕਿਵੇਂ ਨਿਕਲੇਗਾ। ਡਿਪ*ਰੈੱਸ਼ਨ ਦੇ ਵਿੱਚੋਂ ਨਿਕਲਣਾ ਔਖਾ ਵੀ ਬਹੁਤ ਹੈ ਜੀ ਤੇ ਸੌਖਾ ਵੀ ਬਹੁਤ ਹੈ। ਅਗਰ ਸੋਚਿਆ ਜਾਵੇ ਤਾਂ ਇਹ ਬਹੁਤ ਹੀ ਜ਼ਿਆਦਾ ਸੌਖਾ ਹੈ। ਅਗਰ ਉਸ ਬੰਦੇ ਦਾ ਪਰਿਵਾਰ ਉਹਦਾ ਸਾਥ ਦੇ ਰਿਹਾ ਤਾਂ ਡਿਪ*ਰੈੱਸ਼ਨ ਦੇ ਵਿੱਚੋਂ ਬੰਦਾ ਸੌਖਾ ਨਿਕਲ ਜਾਂਦਾ। ਅਗਰ ਉਹਦਾ ਪਰਿਵਾਰ ਉਹਦਾ ਸਾਥ ਨਹੀਂ ਦੇ ਰਿਹਾ ਤਾਂ ਥੋੜਾ ਜਿਹਾ ਔਖਾ ਹੋ ਜਾਂਦਾ ਹੈਗਾ। ਡਿਪ*ਰੈੱਸ਼ਨ ਦੇ ਵਿੱਚੋਂ ਤੁਸੀਂ, ਮੈਂ ਹੀ ਨਹੀਂ ਕੱਢ ਸਕਦੀ ਜੀ, ਤੁਸੀਂ ਵੀ ਮਰੀਜ਼ ਨੂੰ ਡਿਪ*ਰੈੱਸ਼ਨ ਦੇ ਵਿੱਚੋਂ ਕੱਢ ਸਕਦੇ ਹੋ। ਉਹ ਚੀਜ਼ਾਂ ਤੁਹਾਡੇ ਕੋਲੇ ਵੀ ਹੈਗੀਆਂ ਨੇ, ਉਹ ਮੇਰੇ ਇਕੱਲੀ ਕੋਲੇ ਨਹੀਂ ਹੈਗੀ ਜੀ। ਤੁਸੀਂ ਵੀ, ਚਾਹੇ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਕੁਛ ਵੀ ਹੈ, ਡਿਪ*ਰੈੱਸ਼ਨ ਦੇ ਵਿੱਚੋਂ ਕੱਢਣ ਦਾ ਮਤਲਬ ਕਿ ਉਹਦੇ ਵਿੱਚ ਵੀ ਹੁਨਰ ਹੈਗਾ। ਉਹ ਆਪਾਂ ਕਿਵੇਂ ਕੱਢ ਸਕਦੇ ਹਾਂ ਜੀ? ਉਹ ਸਭ ਤੋਂ ਵੱਡਾ ਹੈਗਾ ਜੀ ਹੌਸਲਾ। ਉਹ ਆਪਾਂ ਦੇ ਕੇ ਮਰੀਜ਼ ਨੂੰ ਤੇ ਆਪਾਂ ਉਹਨੂੰ ਡਿਪ*ਰੈੱਸ਼ਨ ਦੇ ਵਿੱਚੋਂ ਕੱਢ ਸਕਦੇ ਹਾਂ, ਠੀਕ ਹੈ ਜੀ। ਬਾਕੀ ਆਪਾਂ ਡਿਪ*ਰੈੱਸ਼ਨ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬੇਟਾ ਤੂੰ ਡਿਪ*ਰੈੱਸ਼ਨ ਦੇ ਵਿੱਚ ਆ ਕਿਵੇਂ ਗਿਆ? ਕਹਿੰਦਾ ਜੀ ਮੈਨੂੰ ਥੋੜੇ ਜਿਹੇ ਘਾਟੇ ਲੱਗ ਗਏ ਜ਼ਿੰਦਗੀ ਦੇ ਵਿੱਚ ਤੇ ਮੈਨੂੰ ਉਹਦਾ ਮਤਲਬ ਕਿ ਦੁੱਖ ਲੱਗ ਗਿਆ ਤੇ ਨੁਕਸਾਨ ਹੋ ਗਿਆ ਮੇਰਾ, ਤੇ ਉਹਦੀ ਵਜ੍ਹਾ ਨਾਲ ਮੈਂ ਡਿਪ*ਰੈੱਸ਼ਨ 'ਚ ਆ ਗਿਆ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਜਿਹੜੀਆਂ ਚੀਜ਼ਾਂ ਦੇ ਤੈਨੂੰ ਘਾਟੇ ਲੱਗੇ ਸੀ, ਜਿਹੜੀਆਂ ਚੀਜ਼ਾਂ ਦਾ ਤੇਰਾ ਨੁਕਸਾਨ ਹੋਇਆ ਸੀਗਾ, ਉਹ ਤੂੰ ਕਿੱਥੋਂ ਪਿੱਛੋਂ ਲੈ ਕੇ ਆਇਆ ਸੀ ਜਦੋਂ ਤੇਰਾ ਜਨਮ ਹੋਇਆ ਕਿ ਇੱਥੇ ਆ ਕੇ ਤੂੰ ਬਣਾਈਆਂ ਸੀ? ਕਹਿੰਦਾ ਨਹੀਂ ਜੀ, ਮੈਂ ਇੱਥੇ ਆ ਕੇ ਬਣਾਈਆਂ ਸੀ, ਪਿੱਛੋਂ ਤਾਂ ਕੌਣ ਲੈ ਕੇ ਆਉਂਦਾ। ਫਿਰ ਮੈਂ ਕਿਹਾ ਦੁੱਖ ਕਾਹਦਾ, ਜਦੋਂ ਤੂੰ ਪਿੱਛੋਂ ਨਹੀਂ ਲੈ ਕੇ ਆਇਆ, ਜਦੋਂ ਤੂੰ ਇੱਥੇ ਆ ਕੇ ਮਿਹਨਤ ਕਰਕੇ ਬਣਾਈਆਂ ਨੇ, ਤਾਂ ਫਿਰ ਤੈਨੂੰ ਦੁੱਖ ਕਾਹਦਾ ਹੋ ਗਿਆ? ਜੇ ਉਹਨੇ ਪਰਮਾਤਮਾ ਨੇ ਤੈਨੂੰ ਦਿੱਤੀਆਂ ਨੇ ਤਾਂ ਉਹ ਲਿਜਾ ਵੀ ਸਕਦਾ ਹੈਗਾ। ਇਹ ਤਾਂ ਵਾਹਿਗੁਰੂ ਦਾ ਹੱਕ ਹੈ, ਤਾਂ ਪਰਮਾਤਮਾ ਦਾ ਹੱਕ ਹੈ। ਜੇ ਉਹਨੇ ਦਿੱਤੀ ਹੈ ਚੀਜ਼ ਤਾਂ ਉਹ ਲਿਜਾ ਵੀ ਸਕਦਾ, ਆਪਣਾ ਫਿਰ ਹੱਕ ਕਿੱਥੇ ਰਹਿ ਗਿਆ? ਜੇ ਤਾਂ ਆਪਾਂ ਪਿੱਛੋਂ ਪੰਡ ਬੰਨ੍ਹ ਕੇ ਲੈ ਕੇ ਆਈਏ ਹੋਈਏ ਨਾ, ਫਿਰ ਤਾਂ ਆਪਾਂ ਕਹਿ ਦਿੰਦੇ ਵੀ ਭਾਈ ਮੈਂ ਤਾਂ ਇੰਨਾ ਪੰਡ ਚੱਕ ਕੇ ਲਿਆਇਆ ਸੀਗਾ ਤੇ ਮੈਂ ਤਾਂ ਮਸਾਂ ਲਿਆ ਕੇ ਢੇਰ ਲਾਇਆ ਸੀ ਤੇ ਉਹ ਤਾਂ ਮੇਰੇ ਘਾਟਾ ਹੋ ਗਿਆ ਜੀ, ਮੇਰੇ ਤੋਂ ਤਾਂ ਉਹ ਲੈ ਗਏ ਖੋਹ ਕੇ। ਇਹ ਆਪਾਂ ਨਹੀਂ ਕਹਿ ਸਕਦੇ ਜੀ। ਆਪਾਂ ਤਾਂ ਬਸ ਇੰਨਾ ਹੀ ਮਾਲਕ ਦਾ ਸ਼ੁਕਰ ਕਰ ਸਕਦੇ ਆਂ ਵੀ ਪਰਮਾਤਮਾ ਤੂੰ ਮੈਨੂੰ ਆਹ ਦੋ ਹੱਥ ਦਿੱਤੇ ਨੇ ਤੇ ਇਹ ਮੇਰੇ ਸਹੀ ਸਲਾਮਤ ਹੈ, ਤੂੰ ਮੈਨੂੰ ਦੋ ਪੈਰ ਦਿੱਤੇ ਆ, ਇਹ ਮੇਰੇ ਸਹੀ ਸਲਾਮਤ ਹੈ, ਮੈਂ ਤੁਰ ਸਕਦਾ, ਮੈਂ ਚੱਲ ਸਕਦਾ, ਮੈਂ ਫਿਰ ਸਕਦਾ, ਮੈਂ ਹੱਥਾਂ ਨਾਲ ਕੰਮ ਕਰ ਸਕਦਾ, ਮੈਂ ਕੁਝ ਖਾ ਪੀ ਸਕਦਾ, ਮੈਨੂੰ ਸਹੀ ਸਲਾਮਤ ਦਿੱਤੇ ਆ। ਕਈ ਇਹਨਾਂ ਨੂੰ ਵੀ ਤਰਸਦੇ ਨੇ, ਕਈ ਪੈਰਾਂ ਨੂੰ ਵੀ ਤਰਸਦੇ ਨੇ, ਜਿਹੜੇ ਤੁਰ ਨਹੀਂ ਸਕਦੇ। ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰ ਅਦਾ ਕਰਿਆ ਕਰ ਵੀ ਪਰਮਾਤਮਾ ਤੂੰ ਮੈਨੂੰ ਹੱਥ ਦਿੱਤੇ ਐ, ਮੈਂ ਹੱਥ ਬੰਨ੍ਹ ਕੇ ਤੇਰਾ ਸ਼ੁਕਰ ਅਦਾ ਕਰਦਾ ਵੀ ਮੈਂ ਕੁਛ ਖਾਣ ਪੀਣ ਦੇ ਯੋਗ ਹੈਗਾ, ਮੈਂ ਇਹਨਾਂ ਹੱਥਾਂ ਨਾਲ ਕੁਛ ਖਾ ਲੂੰਗਾ, ਕੋਈ ਕਾਰਜ ਕਰ ਲੂੰਗਾ, ਮੈਂ ਨਹਾ ਧੋ ਲੂੰਗਾ, ਮੈਂ ਪਾਣੀ ਪੀ ਲੂੰਗਾ, ਹਨਾ, ਜਾਂ ਮੈਂ ਕਿਸੇ ਨੂੰ ਸੁਲ੍ਹਾ ਸਲਾਮ ਕਰ ਦੂੰਗਾ ਇਹਨਾਂ ਹੱਥਾਂ ਨੂੰ ਜੋੜ ਕੇ। ਪੈਰ ਮੈਨੂੰ ਦਿੱਤੇ ਆ, ਮੈਂ ਪੈਰਾਂ ਨਾਲ ਤੁਰ ਕੇ ਮੈਂ ਬਾਹਰ ਆ ਗਿਆ, ਠੀਕ ਆ, ਬਾਹਰ ਮੈਂ ਵਿਹੜੇ 'ਚ ਆ ਗਿਆ, ਮੈਂ ਸਾਰਾ ਕੁਝ ਦੇਖ ਲਿਆ ਵੀ ਕਿਵੇਂ ਮਹਿਫਲ ਲੱਗੀ ਪਈ ਹੈ, ਕਿਵੇਂ ਕਾਰਾਂ ਜੀਪਾਂ ਜਾਂਦੀਆਂ, ਕਿਵੇਂ ਪਸ਼ੂ ਪੰਛੀ ਤੁਰੇ ਫਿਰਦੇ ਨੇ, ਕਿਵੇਂ ਚਿੜੀਆਂ ਉਡਾਨ ਭਰੀ ਜਾਂਦੀਆਂ। ਮੇਰੇ ਅੱਖਾਂ ਦਿੱਤੀਆਂ ਨੇ, ਮੈਂ ਉਹਨਾਂ ਅੱਖਾਂ ਨਾਲ ਇਹਨਾਂ ਨੂੰ ਸਭ ਕੁਝ ਦੇਖ ਲਿਆ ਵੀ ਕਿਵੇਂ ਤਿਤਲੀਆਂ ਫੁੱਲਾਂ ਤੇ ਬੈਠੀ ਜਾਂਦੀਆਂ ਨੇ, ਕਿਵੇਂ ਮੌਸਮ ਹੋਇਆ ਪਿਆ। ਇਹਨਾਂ ਚੀਜ਼ਾਂ ਦਾ ਕਮਲਿਆ ਤੂੰ ਸ਼ੁਕਰ ਕਰਿਆ ਕਰ ਵੀ ਪਰਮਾਤਮਾ ਮੈਨੂੰ ਤੂੰ ਦਿੱਤਾ ਹੈ। ਇਹ ਥੋੜ੍ਹੇ ਜੇ ਪਰਮਾਤਮਾ ਨੇ ਦੇਤਾ ਤੇ ਪਰਮਾਤਮਾ ਲੈ ਗਿਆ ਤੇ ਆਪਾਂ ਫਿਰ ਉਸ ਚੀਜ਼ ਨਾਲ ਦੁੱਖ ਕਰਕੇ ਤੇ ਆਪਾਂ ਡਿਪ*ਰੈੱਸ਼ਨ 'ਚ ਹੋ ਜਾਂਗੇ। ਇਹ ਨਹੀਂ ਹੋ ਸਕਦਾ ਜੀ। ਇਹ ਤਾਂ ਜਿਹੜਾ ਜ਼ਿੰਦਗੀ ਦੇ ਦਿਨ ਤੁਹਾਡੇ ਕੋਲੇ ਟਾਈਮ ਹੈਗਾ, ਤੁਹਾਡੇ ਕੋਲੇ ਸਮਾਂ ਹੈਗਾ, ਉਹਨੂੰ ਤੁਸੀਂ ਹੱਸ ਕੇ ਕੱਢ ਲਓ, ਉਹਨੂੰ ਤੁਸੀਂ ਚੰਗੀ ਤਰ੍ਹਾਂ ਜਿਉਂ ਲਓ। ਜਿਹੜਾ ਹੁਣ ਇੱਕ ਮਿੰਟ ਮੈਂ ਉਹਨੂੰ ਦੱਸਿਆ ਫਿਰ, ਮੈਂ ਕਿਹਾ ਜਦੋਂ ਤੂੰ ਹੁਣ ਮੇਰੇ ਕੋਲ ਬੈਠਾ ਹੈ, ਜਦੋਂ ਤੂੰ ਘਰੇ ਚਲਿਆ ਗਿਆ, ਜਦੋਂ ਤੂੰ ਮੇਰੇ ਕੋਲ ਬੈਠੇ ਸੀ, ਤੁਸੀਂ ਦੋਨੇ ਜੀ ਮੀਆਂ ਬੀਬੀ ਮੇਰੇ ਨਾਲ ਗੱਲ ਕਰ ਰਹੇ ਹੋ, ਇਹ ਸਮਾਂ ਜਦੋਂ ਤੁਸੀਂ ਘਰੇ ਚਲੇ ਗਏ ਮੁੜ ਕੇ ਨਹੀਂ ਆਉਣਾ। ਜਦੋਂ ਤੁਸੀਂ ਘਰੇ ਜਾ ਕੇ ਬੈਠੋਗੇ ਉਸ ਤੋਂ ਬਾਅਦ ਰਾਤ ਆਊਗੀ, ਉਹ ਦਿਨ ਨਹੀਂ ਮੁੜ ਕੇ ਆਉਣਾ। ਇਹ ਸਮਾਂ ਨਹੀਂ ਆਉਂਦਾ ਜੀ ਮੁੜ ਕੇ, ਕਿਸੇ ਦਾ ਵੀ ਨਹੀਂ ਆਉਂਦਾ ਹੈਗਾ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਡਿਪ*ਰੈੱਸ਼ਨ ਨਾ ਰੱਖਿਆ ਕਰੋ। ਡਿਪ*ਰੈੱਸ਼ਨ ਚੋਂ ਨਿਕਲਣ ਦਾ ਮੂਲ ਮੰਤਰ ਇਹ ਹੀ ਹੈ ਵੀ ਤੁਸੀਂ ਸਵੇਰੇ ਉੱਠ ਕੇ ਪਹਿਲਾਂ ਸਭ ਨੇ ਹੱਥ ਦੇਖਣੇ ਨੇ ਆਪਦੇ। ਸਭ ਤੋਂ ਪਹਿਲਾਂ ਇਹ ਕੰਮ ਕਰਨਾ ਵੀ ਪਰਮਾਤਮਾ ਸ਼ੁਕਰ ਹੈ ਆਹ ਤੇ ਮੇਰੇ ਸਹੀ ਸਲਾਮਤ ਨੇ। ਕਈਆਂ ਦੇ ਪਤਾ ਨਹੀਂ ਕਿੰਨਿਆਂ ਕੁ ਦੀਆਂ ਰਾਤ ਨੂੰ ਬਾਹਾਂ ਖੜੀਆਂ ਹੋਣਗੀਆਂ, ਕਿੰਨਿਆਂ ਕੁ ਦੇ ਐਕਸੀਡੈਂਟ ਹੋਏ ਹੋਣਗੇ, ਕਿੰਨਿਆਂ ਕੁ ਦੇ ਹੱਥ ਕੱਟੇ ਗਏ ਹੋਣਗੇ, ਕਿੰਨਿਆਂ ਕੁ ਦੇ ਸੁੰਨ ਵਾਪਰ ਗਈ ਹੋਣੀ ਹੈ ਤੇ ਕਿੰਨੇ ਕੁ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਹੋਣਗੇ। ਜੇ ਮੇਰੇ ਹੱਥ ਕੰਮ ਕਰਦੇ ਆ ਤਾਂ ਪਰਮਾਤਮਾ ਤੇਰਾ ਸ਼ੁਕਰ ਹੈ। ਫਿਰ ਆਪਦੇ ਪੈਰਾਂ ਕੰਨੀ ਦੇਖ, ਪੈਰਾਂ ਨੂੰ ਮੰਜੇ ਤੋਂ ਥੱਲੇ ਲਾਹ, ਪੈਰਾਂ ਤੇ ਦੇਖ ਵੀ ਵਜਨ ਆਉਂਦਾ ਤਾਂ ਕਹਿ ਪਰਮਾਤਮਾ ਸ਼ੁਕਰ ਹੈ ਮੇਰੇ ਪੈਰਾਂ ਤੇ ਮੇਰਾ ਵਜਨ ਆਉਂਦਾ ਹੈ, ਮੈਂ ਉੱਠ ਕੇ ਚੱਲ ਫਿਰ ਸਕੂੰਗਾ, ਮੈਂ 4 ਰੁਪਈਏ ਕਮਾ ਸਕੂੰਗਾ, ਮੈਂ ਆਪਦੇ ਬੱਚਿਆਂ ਨੂੰ ਪਾਲ ਸਕੂੰ, ਪਰਮਾਤਮਾ ਸ਼ੁਕਰ ਹੈ ਤੇਰਾ ਜਿਹੜਾ ਮੇਰੇ ਪੈਰ ਚੱਲਦੇ ਰੱਖੇ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪ ਬਾਹਰ ਨਿਕਲੋ, ਬਾਹਰ ਦੇਖੋ ਵੀ ਤੁਸੀਂ ਮੈਨੂੰ ਸਾਰਾ ਕੁਝ ਵਧੀਆ ਦਿਖੀ ਜਾਂਦਾ, ਸਾਰਾ ਕੁਝ ਮੈਨੂੰ ਵਧੀਆ ਚਾਨਣ ਹੋ ਗਿਆ। ਅਗਰ ਤੁਹਾਨੂੰ ਸਾਰਾ ਕੁਝ ਵਧੀਆ ਦਿਖਦਾ, ਵਧੀਆ ਤੁਹਾਨੂੰ ਚਾਨਣ ਹੋ ਗਿਆ, ਤਾਂ ਤੁਸੀਂ ਕਹੋ ਪਰਮਾਤਮਾ ਨੂੰ ਵੀ ਪਰਮਾਤਮਾ ਸ਼ੁਕਰ ਹੈ ਤੇਰਾ ਜਿਹੜਾ ਤੂੰ ਮੈਨੂੰ ਅੱਖਾਂ ਦਿੱਤੀਆਂ ਤੇ ਮੈਨੂੰ ਇਹਨਾਂ ਅੱਖਾਂ ਨਾਲ ਸਭ ਕੁਝ ਦਿਖ ਰਿਹਾ ਤੇ ਮੈਨੂੰ ਸਾਰੇ ਚਿੜੀਆਂ ਕਾਂ ਉੜਦੇ ਸਾਰੇ ਤਿਤਲੀਆਂ ਮੈਨੂੰ ਫੁੱਲ ਵਗੈਰਾ ਸਭ ਕੁਝ ਦਿਖ ਰਿਹਾ, ਪਰਮਾਤਮਾ ਸ਼ੁਕਰ ਹੈ ਤੇਰਾ। ਤੇ ਫਿਰ ਮੈਨੂੰ ਮੇਰਾ ਦਿਮਾਗ ਵੀ ਕੰਮ ਕਰ ਰਿਹਾ। ਫਿਰ ਆਪਦੇ ਪਰਿਵਾਰ ਵੱਲ ਦੇਖੋ ਵੀ ਪਰਿਵਾਰ ਮੇਰਾ ਸਾਰਾ ਸਹੀ ਸਲਾਮਤ ਹੈ, ਸਾਰਾ ਕੁਝ ਮੈਨੂੰ ਦਿਖੀ ਜਾਂਦਾ ਹੈ, ਅਸੀਂ ਸਾਰੇ ਬੈਠ ਕੇ ਇਕੱਠੇ ਰੋਟੀ ਖਾਈ ਜਾਂਦੇ ਹਾਂ, ਇਕੱਠੇ ਬੈਠੇ ਹਾਂ। ਪਤਾ ਨਹੀਂ ਕਿੰਨੇ ਕੁ ਘਰ ਖਰਾਬ ਹੋ ਗਏ ਹੋਣਗੇ ਜੀ, ਕਿੰਨੇ ਕੁ ਦੇ ਦੀਵੇ ਜਗਦੇ ਬੁਝ ਗਏ ਹੋਣਗੇ, ਇਹ ਆਪਾਂ ਨੂੰ ਕੋਈ ਪਤਾ ਨਹੀਂ। ਜਿਹੜਾ ਇਸ ਦੁਨੀਆ ਤੇ ਆਇਆ ਉਹਨੇ ਜਾਣਾ ਹੀ ਹੈ।
ਤੇ ਜਿਹੜਾ ਮਤਲਬ ਕਿ ਆ ਗਿਆ, ਉਹਨੂੰ ਸ਼ੁਕਰ ਅਦਾ ਕਰਨਾ ਚਾਹੀਦਾ ਪਰਮਾਤਮਾ ਦਾ ਵੀ ਵਾਹਿਗੁਰੂ ਧੰਨ ਆ ਤੂੰ ਪਰਮਾਤਮਾ, ਜੋ ਮੈਨੂੰ ਇੱਥੋਂ ਤੱਕ ਲੈ ਕੇ ਆਇਆ, ਮੈਨੂੰ ਸਰੀਰਕ ਰੂਪ ਦਿੱਤਾ ਤੂੰ, ਸਾਰਾ ਕੁਝ ਮੈਨੂੰ ਮਤਲਬ ਮੈਂ ਦੇਖੀ ਜਾਂਦਾ ਤੇ ਪਰਮਾਤਮਾ ਮੇਰਾ, ਮੈਂ ਬਹੁਤ ਹੀ ਖੁਸ਼ ਹੈ। ਇਹ ਨਾ ਕਿਹਾ ਕਰੋ ਵੀ ਮੈਨੂੰ ਡਿਪ*ਰੈੱਸ਼ਨ ਹੋ ਗਿਆ ਜੀ, ਮੇਰੀ ਚੀਜ਼ ਕੋਈ ਖਰਾਬ ਹੋ ਗਈ। ਜੇ ਡੁੱਲ ਗਈ ਤਾਂ ਡੁੱਲ ਗਈ, ਉਹ ਮੁੜ ਕੇ ਭਾਂਡੇ 'ਚ ਥੋੜ੍ਹਾ ਹੀ ਪੈਣ ਲੱਗੀ ਹੈ। ਜੇ ਟੁੱਟ ਗਈ ਤਾਂ ਟੁੱਟ ਗਈ। ਬੰਦਾ ਤੁਰ ਜਾਂਦਾ ਜੀ, ਚੀਜ਼ਾਂ ਤਾਂ ਟੁੱਟੀਆਂ ਫੇਰ ਲੋਟ ਆ ਜਾਂਦੀਆਂ, ਘਾਟੇ ਵਾਧੇ ਪਏ ਤਾਂ ਫੇਰ ਲੋਟ ਆ ਜਾਂਦੇ ਨੇ। ਜਿਹੜੇ ਤੁਰ ਗਏ ਉਹ ਨਹੀਂ ਮੁੜ ਕੇ ਆਉਣੇ। ਉਹ ਘਾਟੇ ਜਿਹੜੇ ਪਏ ਨੇ ਉਹ ਝੱਲਣੇ ਬਹੁਤ ਔਖੇ ਨੇ, ਬਹੁਤ ਹੀ ਜ਼ਿਆਦਾ ਔਖੇ ਨੇ ਉਹ ਝੱਲਣੇ, ਪਰ ਝੱਲਣੇ ਪੈਂਦੇ ਨੇ, ਦਿਲ ਤੇ ਦੇਹ ਤੇ ਆਪਦੀ ਤੇ ਝੱਲਣੇ ਪੈਂਦੇ ਨੇ ਉਹ ਦੁੱਖ। ਤੇ ਫਿਰ ਜੇ ਆਪਾਂ ਸਾਰਾ ਦਿਨ ਡਿਪ*ਰੈੱਸ਼ਨ ਕਰਦੇ ਤੇ ਜਿਹੜੇ ਮਗਰ ਆਪਣੇ ਬੈਠੇ ਨੇ ਉਹ ਪਤਾ ਨਹੀਂ ਕਿੰਨੇ ਕੁ ਦੁੱਖ 'ਚ ਨੇ। ਪਰ ਮੈਂ ਸਾਰਿਆਂ ਨੂੰ ਇੱਕੋ ਹੀ ਬੇਨਤੀ ਕਰਦੀ ਹਾਂ ਵੀ ਅਗਰ ਕੋਈ ਡਿਪ*ਰੈੱਸ਼ਨ 'ਚ ਹੋ ਗਿਆ, ਅਗਰ ਕੋਈ ਲੇਡੀਜ਼ ਡਿਪ*ਰੈੱਸ਼ਨ 'ਚ ਹੈ ਤਾਂ ਉਹਨੂੰ ਉਹਦਾ ਬੰਦਾ ਬੜੀ ਆਸਾਨੀ ਨਾਲ ਕੱਢ ਸਕਦਾ ਹੈ ਜੀ। ਅਗਰ ਕੋਈ ਬੰਦਾ ਡਿਪ*ਰੈੱਸ਼ਨ 'ਚ ਚਲਿਆ ਗਿਆ ਤਾਂ ਉਹਦੀ ਜਨਾਨੀ ਉਹਨੂੰ ਕੱਢ ਸਕਦੀ ਹੈ ਡਿਪ*ਰੈੱਸ਼ਨ 'ਚੋਂ। ਅਗਰ ਕੋਈ ਕੁਆਰਾ ਹੈ ਤਾਂ ਉਹਦਾ ਮਾਂ ਪਿਓ ਉਹਦੇ ਬਹੁਤ ਹੀ ਜ਼ਿਆਦਾ ਨਜ਼ਦੀਕੀ ਹੁੰਦਾ ਹੈ, ਉਹ ਉਹਨੂੰ ਡਿਪ*ਰੈੱਸ਼ਨ 'ਚੋਂ ਕੱਢ ਸਕਦਾ ਹੈ ਜੀ। ਡਿਪ*ਰੈੱਸ਼ਨ 'ਚੋਂ ਆਪਦਾ ਪਰਿਵਾਰ ਕੱਢ ਸਕਦਾ ਆਪਾਂ ਨੂੰ, ਅਗਰ ਪਰਿਵਾਰ ਉਹਦੇ ਵੱਲ ਧਿਆਨ ਦੇਵੇ। ਇੱਕ ਤਾਂ ਡਿਪ*ਰੈੱਸ਼ਨ ਵਾਲਾ ਬੰਦਾ ਖੁਸ਼ੀ ਭਾਲਦਾ ਹਰ ਟਾਈਮ ਵੀ ਉਹਦੇ ਸਾਹਮਣੇ ਸਾਰਾ ਦਿਨ ਖੁਸ਼ ਹੋਵੇ ਤੇ ਮੈਂ ਮਤਲਬ ਖੁਸ਼ ਰਵਾਂ, ਮੈਨੂੰ ਵੀ ਸਾਰੇ ਮਤਲਬ ਹੱਸਣ ਖੇਡਣ ਵਾਲੇ ਮਿਲਣ। ਉਹਦੇ ਕੋਲੇ ਦੁੱਖ ਦੀ ਗੱਲ ਕੋਈ ਨਾ ਕਰਿਆ ਕਰੋ, ਹੌਂਕਿਆਂ ਵਾਲੀ ਗੱਲ ਕੋਈ ਨਾ ਕਰਿਆ ਕਰੋ, ਜੋ ਸਮਾਂ ਬੀਤ ਗਿਆ ਉਹ ਕੋਈ ਨਾ ਕਰਿਆ ਕਰੋ, ਘਾਟੇ ਵਾਧੇ ਵਾਲੀਆਂ ਗੱਲਾਂ ਕੋਈ ਨਾ ਕਰਿਆ ਕਰੋ ਜੀ, ਖੁਸ਼ ਰਿਹਾ ਕਰੋ। ਉਹ ਵੀਰ ਵੀ ਮੇਰੇ ਕੋਲੇ ਜਦੋਂ ਅੱਜ ਆਇਆ, ਮੈਂ ਸਾਰੀਆਂ ਗੱਲਾਂ ਉਹਦੇ ਨਾਲ ਕੀਤੀਆਂ, ਉਹਨੇ ਵੀ ਮੈਨੂੰ ਕਿਹਾ, ਕਹਿੰਦਾ ਦੀਦੀ ਮੈਨੂੰ ਅੱਜ ਐਂ ਹੋ ਗਿਆ ਜਿਵੇਂ ਮੇਰੇ ਬੋਝ ਕੋਈ ਮੇਰੇ ਸਿਰ ਦੇ ਉੱਤੋਂ ਉਤਰ ਗਿਆ। ਕਹਿੰਦਾ ਮੈਨੂੰ ਬਹੁਤਿਆਂ ਨੇ ਕਿਹਾ ਸੀ ਵੀ ਤੁਸੀਂ ਲੋਕਾਂ ਨੂੰ ਡਿਪ*ਰੈੱਸ਼ਨ ਦੇ ਵਿੱਚੋਂ ਕੱਢ ਦਿੰਦੇ ਹੋ। ਠੀਕ ਹੈ ਜੀ। ਬਾਕੀ ਤਾਂ ਚਲੋ ਆਪਾਂ ਦਵਾਈਆਂ ਵੀ ਦਿੰਨੇ ਆ, ਇਹੋ ਜਿਹੀ ਗੱਲ ਨਹੀਂ ਵੀ ਦਵਾਈ ਨਹੀਂ ਹੁੰਦੀ ਇਹਦੀ, ਦਵਾਈ ਵੀ ਹੁੰਦੀ ਹੈ ਵੀ ਇੱਕਦਮ ਮਨ ਕੰਟਰੋਲ ਹੋ ਜੇ, ਦਵਾਈ ਵੀ ਦੇਈਦੀ ਹੈ, ਪਰ ਆਪਾਂ ਅਗਲੇ ਨੂੰ ਸਮਝਾਈਦਾ ਵੀ ਹੈਗਾ ਵੀ ਵੀਰੇ ਇਹ ਗੱਲਾਂ ਸੋਚਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿੰਦੀ ਆ ਵੀ ਇਹਨਾਂ ਗੱਲਾਂ ਸੋਚਣ ਦਾ ਕੋਈ ਫਾਇਦਾ ਨਹੀਂ ਜੀ, ਆਪਦੀ ਜੋ ਵੀ ਜ਼ਿੰਦਗੀ ਹੈਗੀ ਉਹਨੂੰ ਹੱਸ ਕੇ ਕੱਢ ਲਓ। ਮੈਨੂੰ ਲੱਗਦਾ ਵੀ ਤੁਹਾਨੂੰ ਮੇਰੀਆਂ ਇਹ ਗੱਲਾਂ ਚੰਗੀਆਂ ਲੱਗੀਆਂ ਹੋਣਗੀਆਂ। ਅਗਰ ਤੁਹਾਨੂੰ ਵੀ ਮੇਰੀ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜੋ ਵੀ ਡਿਪ*ਰੈੱਸ਼ਨ ਦੇ ਵਿੱਚ ਮੇਰਾ ਵੀਰ ਭਰਾ, ਮੇਰੀ ਕੋਈ ਭੈਣ ਬੈਠੀ ਆ, ਉਹ ਇਹਨਾਂ ਨੂੰ ਸੁਣੇ ਤੇ ਡਿਪ*ਰੈੱਸ਼ਨ ਦੇ ਵਿੱਚੋਂ ਬਾਹਰ ਨਿਕਲੇ ਤੇ ਆਪਦੇ ਬੱਚਿਆਂ ਨਾਲ ਜ਼ਿੰਦਗੀ ਸੁੱਖ ਦੀ ਤੇ ਖੁਸ਼ੀ ਦੀ ਬਤੀਤ ਕਰੇ। ਆਪਾਂ ਸਾਰੇ ਇਹੀ ਚਾਹੁੰਦੇ ਆ ਵੀ ਸਾਰੇ ਪਰਿਵਾਰ ਇਕਜੁੱਟ ਬੈਠ ਕੇ ਆਪਦਾ ਖਾਣਾ ਖਾਣ, ਬੈਠਣ, ਹੱਸਣ ਖੇਡਣ ਤੇ ਮੌਜ ਮਸਤੀ ਕਰਨ ਜੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ ਜੀ, ਧੰਨਵਾਦ।